ਬਿਕਦਾ ਪਿਆ ਗੋਲੀਆਂ ਵੀ ਬਿਕਰੀਆਂ ਇਹ ਕੋਈ ਬਾਰੋਂ ਨਹੀਂ ਬੰਦਾ ਆ ਕੇ ਦੇ ਕੇ ਜਾਂਦਾ ਪਿਆ ਇਹ ਜਿਹੜੀ ਪੁਲਿਸ ਮੇਕ ਮਹਿਕਮਾ ਵਾ ਇਹ ਜਾ ਰਿਆ ਅੰਦਰ ਸਪਲਾਈ ਕਰਦਾ ਪਿਆ ਤਾਂ ਇਹ ਵਿਗਦਾ ਅੰਦਰ ਵਿਗਦਾ ਤੇ ਬਾਹਰ ਤਾਂ ਆਪਣੇ ਆਪ ਵਿਕਣਾ ਜੀ ਠੀਕ ਆ ਜਈ ਜਨਾਨੀ ਜਈ ਬੰਦਾ ਬਾਹਰ ਕਰਨ ਦੀ ਵਜ੍ਹਾ ਇੱਕ ਵਾਰੀ ਅੰਦਰ ਗੌਰ ਕਰ ਲੋ ਵੀ ਅੰਦਰ ਕੋਣ ਕੋਣ ਬੈਠਾ ਤੇ ਕੀ ਕੀ ਕਰਦਾ ਪਿਆ ਵਾ ਮਤਲਬ ਮਿਲੇ ਹੋਏ ਨਹੀਂ ਹੱਥੇ ਸਾਰੇ ਅਰੇ ਜਈ ਸਾਰੇ ਮਿਲੇ ਨੇ ਹੁਣ ਮੈਨੂੰ ਦੱਸੋ ਮੇਰੇ ਘਰੇ ਕੋਈ ਬੜੂਗਾ ਮੈਨੂੰ ਪਤਾ ਹੋਊਗਾ ਵੀ ਮੈਂ ਬਾੜੂਗੀ ਮੇਰੇ ਘਰੇ ਤਾਂ ਹੀ ਬੜੂਗਾ ਹੁਣ ਜੇਲ੍ਹ ਦੇ ਵਿੱਚ ਸਾਡੇ ਬੱਚਾ ਨਹੀਂ ਬੱਚਾ ਬਿਮਾਰ ਆ ਸੀਰੀਅਸ ਆ ਵੀ ਉਹਨੂੰ ਮਿਲਣ ਨਹੀਂ ਦਿੰਦੇ ਪਏ ਪਰ ਅੰਦਰ ਸਾਰਾ ਕੁਝ ਹੁੰਦਾ ਪਿਆ ਫੋਨ ਵੀ ਚੱਲਦੇ ਪਏ ਨੇ ਨਸ਼ਾ ਵੀ ਵਿਕਦਾ ਪਿਆ ਜੇਲ੍ਹ ਪ੍ਰਸ਼ਾਸਨ ਮੁਰਦਾਬਾਦ ਮਰਦਾਬਾਦ ਸਰਕਾਰ ਕਾਰੇਵਾਸੇ ਬੈਠੀ ਐ ਇੱਥੇ ਪਾਗਲਾ ਸਰਕਾਰ ਯਾਰ ਉਹ ਨਸੀ ਨਸ਼ਾ ਛਡਾ ਰਹੇ ਆ ਅਸੀਂ ਉਹ ਕਰਦੇ ਆ ਕੀ ਕੀ ਕਰਦੇ ਪੈਣ ਇਹ ਆ ਬੱਚਿਆਂ ਦੀ ਸ਼ਕਲ ਦੇਖੋ ਇਹਨਾਂ ਦੀ ਸ਼ਕਲ ਦੇਖੋ ਇਹਨਾਂ ਨੂੰ ਮਾਰਦੇ ਨੇ ਜੀਲ੍ਹਾਂ ਚ ਈ ਮਾਮਲਾ ਹੈ ਜਿਹੜਾ ਅੱਧੀ ਰਾਤ ਨੂੰ ਸੈਂਟਰ ਜੇਲ ਦੇ ਬਾਹਰ ਆਇਓ ਵੀਰੇ ਮੁੰਡੇ ਦੀ ਜ਼ਮਾਨਤ ਹੋਈ ਹੋਣੀ ਉਹ ਘਰੇ ਆ ਕੇ ਕਹਿ ਕੇ ਗਿਆ ਵਾ ਕਿ ਜਿਹੜੇ ਮੁੰਡੇ ਦੀ ਜ਼ਮਾਨਤ ਹੋਈ ਕੋਈ ਹੋਣਾ ਮੁੰਡਾ ਤੁਹਾਡੇ ਘਰ ਆ ਕੇ ਬੜੜਾ ਕਾ ਹਾਂ ਉਹਨੇ ਐਡਰੈਸ ਦੱਸਿਆ ਸੀ ਵੀ ਜਾਇਓ ਪੁੱਛਦਾ ਹੈ ਸਾਡੇ ਘਰੇ ਆ ਗਿਆ ਉਹਨੇ ਦੱਸਿਆ ਅੱਛਾ ਵੀ ਭੈਣੇ ਇਦਾਂ ਇਦਾਂ ਗੱਲਬਾਤ ਆ ਸੀਰੀਅਸ ਬਹੁਤ ਆ ਵੀ ਸ਼ਾਮ ਨੂੰ ਅਸੀਂ ਉਹਨੂੰ ਦਾਖਲ ਕਰਾ ਕੇ ਆਏ ਵੀਨੇ ਦਿਨ ਤੋਂ ਤਾਂ ਕਰਿਆ ਨਹੀਂ ਉਹਨੂੰ ਦਾਖਲ ਵੀ ਜਾ ਕੇ ਹੁਣ ਦਾਖਲ ਕਰਾ ਕੇ ਆਏ ਵੀ ਦੇਖ ਲਾ ਵੀ ਬਚਣ ਦੀ ਉਮੀਦ ਹੈਗੀ ਉਹਦੀ ਕਿ ਨਹੀਂ ਹੈਗੀ ਵੀ ਇਹ 10 ਦਿਨ ਵੀ ਠੀਕ ਆ ਕਿ ਨਹੀਂ ਠੀਕ ਆ ਅਜੇ ਅਜੇ ਕੁਮਾਰ ਮੋਰੀਆ ਇਹ ਤੁਹਾਡੇ ਬ੍ਰਦਰ ਹੈ ਨਿਕਰ ਵਾਲਾ ਹਸਬੰਦ ਹੈ ਹਾਂਜੀ ਤੇ ਕਿਹੜੇ ਕੇਸ ਚ ਨੇ ਪੀਓ ਦੇ ਪਰਚੇ ਚ ਆ ਕਿੰਨੀ ਦੇਰ ਹੋ ਗਈ ਅੰਦਰ 9 ਮਹੀਨੇ ਹੋ ਗਏ ਆ ਤੇ ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਮੇਰੀ ਵੀਰਵਾਰ ਮੁਲਾਕਾਤ ਹੋਈ ਆ ਉਸਦੇ ਬਾਅਦ ਜੀ ਮੇਰੀ ਕੋਈ ਗੱਲ ਨਹੀਂ ਹੋਈ ਮੇਰੇ ਭਰਾ ਦਾ ਫੋਨ ਆਇਆ ਸੀਗਾ ਮਾਸੀ ਦੇ ਮੁੰਡੇ ਦਾ ਵੀਰਵਾਰ ਠੀਕ ਸੀ ਹਾਂਜੀ ਨਹੀਂ ਬਿਮਾਰਤੀ ਦੋ ਮਿੰਟ ਖੜਿਆ ਕਹਿੰਦਾ ਪੂਜਾ ਮੈਂ ਠੀਕ ਨਹੀਂ ਮੇਰੀ ਗਰਦ ਲਵਾ ਦੇ ਤੇਰੇ ਹੱਥ ਜੋੜਦਾ ਮੇਰੇ ਤੋਂ ਗਰਦ ਵੀ ਨਹੀਂ ਲੱਗਦੀ ਕੀ ਕਰਾਂ ਆ ਕੇ ਖੜੇ ਹੋ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੈਨੂੰ 2 1/2 ਘੰਟੇ ਹੋ ਗਏ ਨੇ ਦੋ ਨਹੀਂ ਵੀਰੇ ਹੁਣ ਤਾਂ 3 ਘੰਟੇ ਹੋ ਗਏ ਤੁਹਾਨੂੰ 3 ਘੰਟੇ ਹੋ ਗਏ ਆਇਆ ਸੀ ਉਹ ਕਹਿੰਦੇ ਠੀਕ ਆ ਉਹ ਕਹਿੰਦੇ ਠੀਕ ਆ ਕੋਈ ਕਹਿੰਦੇ ਨਹੀਂ ਠੀਕ ਆ ਅੰਦਰੋਂ ਫੋਨ ਫਣ ਵੀ ਕਰੀ ਜਾਂਦੇ ਨੇ ਫਿਰ ਕਹਿੰਦੇ ਸੁੱਤਾ ਪਿਆ ਵਾ ਤਮਾਰਾ ਭਾਈ ਜੀ ਸੁੱਤਾ ਪਿਆ ਸਾਡੀ ਗਲਤੀ ਕਰਾ ਦਿਓ ਤੁਹਾਡੀ ਫੋਨ ਤੋਂ ਕਰਾ ਦਿਓ ਤੁਸੀਂ ਦੇਖੋ ਜਾਂ ਉਹਨੂੰ ਲੈ ਜਾਓ ਹਸਪੀਟਲ ਕੋਈ ਸੁਣਵਾਈ ਨਹੀਂ ਕੀ ਕੋਈ ਕੁਛ ਨਹੀਂ ਹੋਵੇ ਸਾਨੂੰ ਬੈਠੇ ਨੇ ਇੰਨਾ ਸਮਾਂ ਹੋ ਚੁੱਕਿਆ ਇੰਨਾ ਸਮਾਂ ਹੋ ਗਿਆ ਤੁਹਾਨੂੰ ਕਾਫੀ ਸਮਾਂ ਇਹ ਬੋਲ ਕੇ ਗਏ ਨੇ ਕਹਿੰਦੇ ਬਾਹਰ ਕੱਢ ਦਿਓ ਇਹ ਬੋਲ ਕੇ ਗਏ ਸੀ ਕਹਿੰਦੇ ਬਾਹਰ ਕੱਢ ਦਿਓ ਇਹਨਾਂ ਨੂੰ ਹਾਂਜੀ दारू ਪੀ ਕੇ ਬੋਲ ਕੇ ਗਏ ਨੇ ਵੀ ਕਹਿੰਦੇ ਇਹਨਾਂ ਨੂੰ ਬਾਹਰ ਕੱਢੋ ਜਾਓ ਇੱਥੇ ਹੈ ਨਹੀਂ ਕੋਈ ਵੀ ਇੱਦਿ ਕੁਝ ਬੋਲ ਕੇ ਲੰਗੇ ਹੁਣ ਦੱਸੋ ਕੀ ਕਰੀਏ ਇੰਨਾ ਸਮਾਂ ਹੋ ਗਿਆ ਜਿਹੜੇ ਤੁਹਾਡੇ ਹਸਬੰਡ ਜੀ ਨੌ ਮਹੀਨੇ ਹੋ ਗਏ ਵੀਰੇ ਕਿੰਨੇ ਬੱਚੇ ਤੁਹਾਡੇ ਮੇਰੇ ਦੋ ਬੇਟੇ ਨੇ ਠੀਕ ਹੈ ਤੇ ਹੁਣ ਅਧਿਕਾਰੀ ਨੇ ਕੀ ਗੱਲਬਾਤ ਕੀਤੀ ਕੁਝ ਕੁਝ ਵੀ ਨਹੀਂ ਕਹਿੰਦੇ ਗੱਲ ਕਰਾਉਂਗੇ ਲੈ ਇਹਨਾਂ ਲਈ ਕਿੱਛੇ ਦਿਓ ਆ ਨੁਦਿਆਣਾ ਕਬੀਰ ਬਸਤੀ ਤੁਰੀਲਾ ਨਾ ਬਿਸ਼ਕਰਮਾ ਚੌਂਕ ਮਿਲਰ ਗੰਜ ਹਾਂਜੀ ਤੇ ਕੋਈ ਉਹਦੀ ਫੋਟੋ ਹੈਗੀ ਹਸਬੰਡ ਦੀ ਹਾਂਜੀ ਫੋਨ 'ਚ ਫੋਟੋ ਨਹੀਂ ਫੋਟੋ ਕੋਈ ਹੋਊਗੀ ਮੋਬਾਈਲ 'ਚ ਹੋਵੇ ਪੁਰਾਣੀ ਹੋਵੇ ਵੈਸੇ ਹੋਊਗੀ ਨਾ ਓ ਹੈਲੋ ਅਜੇ ਓ ਕੋਟ ਓ ਡਰਾਂ ਦੇ ਓ ਡਰਦਾ ਰਹਾ ਪਿਆਵਾ ਤੂੰ ਕਹਿ ਰਿਹਾ ਵੀ ਮੈਂ ਠੀਕ ਨਹੀਂ ਕਹਾਂ ਮੈਂ ਮੈਂ ਮੇਰੀ ਵੀ ਗਰਦ ਲਵਾ ਮੈਨੂੰ ਹਸਪਤਾਲ ਭੇਜੋ ਯਾਰ ਤੂੰ ਕਹਿੰਦਾ ਕਿ ਤੂੰ ਪਿਆ ਨਹੀਂ ਮੁੜਦੇ ਤੂੰ ਕਹਿ ਰਹੀਂ ਨਾ ਤੇ ਹਾਂ ਉਹ ਕੱਲ ਭੇਜਣਗੇ ਨਹੀਂ ਤੂੰ ਕਹਿਆ ਹੁਣੇ ਭੁਣਾਉਣਾ ਮੈਂ ਇਦਾਂ ਕਹਿਆ ਓਏ ਅਜੀ ਉਹ ਡਿਪਟੀ ਸਾਹਿਬ ਜਿਹੜੇ ਮਰਜ਼ੀ ਬੈਠੇ ਹੁਣ ਤੂੰ ਕਹਿਆ ਤੂੰ ਮੈਂ ਹੁਣੇ ਕਰਦ ਲਵਾਣੀ ਆ ਯਾਰ ਮਾਈਕ ਤੇ ਕਰ ਆ ਯਾਰ ਅਮਨ 100 ਕੁ ਜੀ ਆ ਨਹੀਂ ਬੋੜਾ ਜਿੰਕੀ ਨਾ ਬੋੜਾ ਅਮਨ ਮੰਜੀ ਕੀ ਗੱਲਬਾਤ ਹੋਈ ਤੁਸੀਂ ਅੱਜ ਰਾਤ ਨੂੰ ਜਿਹੜਾ ਜੇਲ੍ਹ ਦੇ ਬਾਹਰ ਖੜੇ ਹੋ ਵੀਰੇ ਇਹ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਨੇ ਗੁੜੀਆਂ ਬੱਚਿਆਂ ਦਾ ਫੋਨ ਆਇਆ ਮੈਨੂੰ ਕਹਿੰਦੇ ਭਈਆ ਕਹਿੰਦੇ ਇਦਾਂ ਦਾ ਗਰੀ ਪ੍ਰੋਬਲਮ ਹੋ ਗਈ ਕਿ ਨਾ ਸਾਨੂੰ ਫੋਨ ਆਇਆ ਕੋਈ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਹਸਬੰਡ ਦਾ ਮੇਰੇ ਉੱਥੇ ਬਿਮਾਰ ਬਹੁਤ ਜ਼ਿਆਦਾ ਨੇ ਤੇ ਅਸੀਂ ਜਦੋਂ ਇੱਥੇ ਆਏ ਇੱਥੇ ਆਏ ਇਹਨਾਂ ਨੂੰ ਆਖਿਆ ਭਈਆ ਵੀ ਇਦਾਂ ਦਾ ਨਾਮ ਦੱਸਿਆ ਲੜਕੇ ਦਾ ਅਜੀਤ ਕੁਮਾਰ ਮੋਰੀਆ ਤੇ ਉਹਨਾਂ ਨੇ ਫਿਰ ਕੀ ਆਖਿਆ ਕਿ ਸਾਨੂੰ ਕਹਿੰਦੇ ਵੀ ਉਹ ਪਹਿਲੇ ਤਾਂ ਕਹਿੰਦੇ ਸਿਵਲ ਹਸਪੀਟਲ 'ਚ ਦਾਖਲ ਨੇ ਠੀਕ ਹੈ ਚਲੋ ਮੈਂ ਦੋ ਲੜਕੇ ਕਾਲ ਕੀਤੀ ਫਰੈਂਸ ਸਰਕਲ ਬੜਾਗਾ ਕਹਿੰਦੇ ਨਹੀਂ ਹੈਗੇ ਬਾਅਦ ਚੋ ਫੇਰ ਕਹਿੰਦੇ ਸਾਨੂੰ ਕਹਿੰਦੇ ਇੱਥੇ ਅੰਦਰ ਹਸਪੀਟਲ ਦੇ ਵੀ ਦਾਖਲ ਨਹੀਂ ਹੈਗੇ ਸੁੱਤਾ ਪਿਆ ਵਾ ਸੁੱਤਾ ਮੇਰਾ ਉਹ ਬਾਅਦ ਚੋ ਪਹਿਲੇ ਉਹ ਕਹਿੰਦੇ ਹਸਪੀਟਲ ਦੇ ਵੀ ਦਾਖਲ ਨਹੀਂ ਹੈਗੇ ਦਾਖਲ ਦੇ ਬਾਅਦ ਚੋ ਫੇਰ ਅਸੀਂ ਨੇ ਕਾਲ ਕੀਤੀ ਫੇਰ ਇਹਨਾਂ ਨੂੰ ਰਿਕੁਐਸਟ ਕੀਤੀ ਯਾਰ ਭਈਆ ਯਾਰ ਦੇਖੋ ਬੱਚੇ ਨਾਲ ਛੋਟੇ ਛੋਟੇ ਬੱਚੇ ਨੇ ਲੀਡਸ ਆਈਆਂ ਇਹਨਾਂ ਫੇਰ ਇਹਨਾਂ ਨੇ ਕਿੰਤ ਕਹਿੰਦੇ ਕੋਈ ਗੱਲ ਨਹੀਂ ਕਰਦੇ ਅਸੀਂ ਗੱਲ ਕਰਦੇ ਆ ਟੋਕੀ ਵਕਤੇ ਗੱਲ ਕੀਤੀ ਇਹਨਾਂ ਨੇ ਵਾਪਸੀ ਫੇਰ ਆਏ ਹੁਣ ਫੇਰ ਸਾਨੂੰ ਲਗਭਗ ਪੌਣੇ ਘੰਟੇ ਤੋਂ ਉੱਪਰ ਹੋ ਚੁੱਕੇ ਆ ਬਾਹਰ ਖੜੇ ਨੂੰ ਫੇਰ ਨਹੀਂ ਸਾਡੀ ਕਿੰਨਾ ਗੱਲ ਕਰਾਈ ਕਹਿੰਦੇ ਉਹਦਾ ਬੱਚਾ ਸਹੀ ਹੈ ਜੇ ਸਹੀ ਹੈ ਤਾਂ ਯਾਰ ਸਾਡੇ ਨਾਲ ਗੱਲ ਤਾਂ ਕਰਾ ਦਿਓ ਹਾਂ ਕੋਈ ਕਿਹਨੇ ਕਰਾਣੀ ਹੈ ਗੱਲ ਕਿਹਨੇ ਗੱਲ ਕਰਾਣੀ ਹੈ ਯਾਰ ਸਮਝਦੇ ਤਾਣ ਹੁੰਦਾ ਕਿਉਂ ਕੀਤਾ ਜਾ ਰਿਹਾ ਇਹ ਗੁੰਮਰਾਹ ਦੇਖੋ ਤਾਂ ਕੀਤਾ ਜਾ ਰਿਹਾ ਵੀਰ ਉਹਨੂੰ ਕੁਝ ਹੋ ਗਿਆ ਹੋਣਾ ਅੰਦਰ ਆ ਕੁਛ ਹੋ ਗਿਆ ਹੋਣਾ ਵੀ ਉਹਨੂੰ ਅੰਦਰ ਕੁਛ ਹੋ ਗਿਆ ਹੋਣਾ ਤਾਂ ਕਰਕੇ ਗੱਲ ਨਹੀਂ ਕਰਾ ਰਹੇ ਹੈਗੇ ਉਹ ਕੀ ਨਾਮ ਤੁਹਾਡਾ ਮੇਰਾ ਵੀਰੇ ਨਾਮ ਮਨਪ੍ਰੀਤ ਤੁਸੀਂ ਉਹਨਾਂ ਦੇ ਕੀ ਲੱਗਦੇ ਮੇਰਾ ਸਾਡੂ ਆ ਵੀਰੇ ਹਾਂਜੀ ਅੱਗੇ ਮੇਰਾ ਸਾਲਾ ਵੀ ਪਹਿਲਾਂ ਕਪੂਰਥਾਲੇ ਜੇਲ੍ਹ ਚ ਪੂਰਾ ਹੋ ਗਿਆ ਸੀਗਾ ਇਦਾਂ ਹੀ ਮਰਿਆ ਮੇਰਾ ਸਾਲਾ ਜੇਲ੍ਹ ਚ ਸੀਗਾ ਇਹਨਾਂ ਨੇ ਕਹਤਾ ਵੀ ਰਸਤੇ ਜਾਂਦੇ ਪੂਰਾ ਹੋ ਗਿਆ ਤੇ ਇਦਾਂ ਹੀ ਹੁਣ ਇਦਾਂ ਹੀ ਹੋ ਰਿਹਾ ਇੱਥੇ ਕੀ ਕਹਿਣਾ ਚਾਹੋਗੇ ਵੀ ਜੇਲ੍ਹ ਦੇ ਵਿੱਚ ਕੀ ਸੁਰੱਖਿਆ ਨਹੀਂ ਹੈਗੀ ਜਾਂ ਕੋਈ ਸੁਰੱਖਿਆ ਵੀਰੇ ਹੈ ਹੀ ਨਹੀਂ ਕੋਈ ਡਾਕਟਰ ਸਹੂਲਤਾਂ ਨਹੀਂ ਡਾਕਟਰ ਮਿਲਦਾ ਹੈ ਹੀ ਨਹੀਂ ਕੋਈ ਅੰਦਰ ਵੀਰੇ ਆਪ ਹੀ ਗੋਲੀਆਂ ਦੇਈ ਜਾਂਦੇ ਆ ਕਿ ਐਦੀ ਕੁਦੀ ਕਿਹੜੇ ਕੇਸ 'ਚ ਜਿਹੜਾ ਤੁਹਾਡਾ ਸੰਦੂ ਅੰਦਰ ਗਿਆ ਸੀਗਾ ਇਹ ਵੀਰੇ ਪੀਓ ਦੇ ਕੇਸ 'ਚ ਸੀਗਾ ਵੀਰੇ ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ 8-9 ਮਹੀਨੇ ਹੋ ਗਏ ਨੇ ਕਿ ਉਹਨੂੰ ਪਤਾ ਗੋਲੀਆਂ ਦੇ ਕੇ ਆ ਆਪਣੇ ਆਪ ਕਿ ਐਦੀ ਹਾਂਜੀ ਤੁਹਾਨੂੰ ਕਿਦਾ ਪਤਾ ਅੰਦਰ ਆਪਣੇ ਮੇਰੇ ਕੋਲ ਕਰਦਾ ਸਟਰੀਟ ਤੋਂ ਉਹ ਦਾਦਾ ਮੈਨੂੰ ਵੀ ਮੈਨੂੰ ਹੋਇਆ ਟਾਈਫਾਇਡ ਆ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਮੇਰੇ ਤੋਂ ਬਿਲਕੁਲ ਜਾਣ ਉਹ ਤੇ ਹੈ ਹੀ ਨਹੀਂ ਜਾਣ ਪ੍ਰਾਨੰਦਰ ਵੀਰੇ ਤੁਸੀਂ ਆਪ ਦੇਖ ਲਓ ਕਿੰਦਾ ਦਾ ਸੁੱਕ ਜਮੀ ਸੁੱਕੜਾ ਜਮੀ ਸੁੱਕਿਆ ਪਿਆ ਉਹ ਆ ਵੀਰੇ ਆਹ ਭਰਾ ਦੀ ਫੋਟੋ ਹੈ ਮੈਂ ਥੋੜੀ ਬੜੀ ਕਰਕੇ ਦਿਖਾ ਰਿਆਂਗਾ ਦੇਖ ਯਾਰ 마ਸੂਮ ਜਾਂ ਬੱਚਾ ਹੈਗਾ ਉਹ ਵੱਡਾ ਹੋਵੇ ਨਾ ਆਪਾਂ ਕਹਿੰਦੇ ਯਾਰ ਨਹੀਂ ਠੀਕ ਹੈ ਅਗਰ ਜੇ ਸਰਕਾਰ ਬੱਚਿਆਂ ਵਾਲੀ ਨਹੀਂ ਧਿਆਨ ਦੇਗੀ ਯਾਰ ਕਿਹਦੇ ਵੱਲ ਦੇਗੀ ਸਰਕਾਰ ਸਰਕਾਰ ਕਾਰੇਵਾਸ ਤੇ ਬੈਠੀ ਏ ਤੇ ਪਾਗਲਾ ਸਰਕਾਰ ਯਾਰ ਉਧਰ ਨਸ਼ਾ ਸ਼ੜਾ ਰਹੇ ਨੇ ਅਸੀਂ ਉਹ ਕਰਦੇ ਆ ਕੀ ਕੀ ਕਰਦੇ ਪੈਣ ਇਹ ਆ ਬੱਚਿਆਂ ਦੀ ਸ਼ਕਲ ਦੇਖੋ ਇਹਨਾਂ ਦੀ ਅੰਦਰ ਵੀ ਬਾਹਰ ਵੀ ਸ਼ਕਲ ਦੇਖੋ ਇਹਨਾਂ ਨੂੰ ਮਾਰਦੇ ਨੇ ਜੀਲਾ ਚ ਹੋਰ ਨਸ਼ਾ ਅੰਦਰ ਕਦੋਂ ਮਾਰਦੇ ਨੇ ਇਹਨਾਂ ਨੂੰ ਜੀਲਾ ਚ ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗਾ ਮੁੱਖ ਮੰਤਰੀ ਕੀ ਕੀ ਮੰਗਿਆ ਯਾਰ ਸਾਡੀ ਵੀਰੇ ਮੰਗ ਨੂੰ ਮੰਗ ਯਾਰ ਗਰੀਬ ਬੰਦਾ ਕੀ ਮੰਗ ਮੰਗ ਲੇਗਾ ਆ ਆ ਮੇਰੀਆਂ ਪੈਣਾ ਕੀ ਮੰਗ ਮੰਗ ਲੈਣਗੀਆਂ ਇਹ ਇਹਨਾਂ ਨੂੰ ਇੱਥੇ ਬੈਠਿਆਂ ਨੂੰ ਮੈਂ ਆਣਾ ਮੈਂ ਉਹਦੇ ਬਾਅਦ ਚ ਫਿਰ ਇਹਨਾਂ ਨੂੰ ਵਿਚਾਰੇ ਨੂੰ ਹੌਸਲਾ ਹੋਇਆਗਾ ਕਿ ਯਾਰ ਸਾਡਾ ਭਰਾ ਆ ਗਿਆ ਇਹ ਕੀ ਹੌਸਲਾ ਕਰ ਲੈਣੀ ਹੈ ਯਾਰ ਇਹ ਯਾਰ ਗਰੀਬ ਬੰਦੇ ਦਾ ਇਕੱਲਾ ਬੰਦਾ 76 ਮਾਰ ਕੇ ਭਜਾਉਂਦੇ ਨੇ 76 ਮਾਰ ਕੇ ਅਜੇ ਕੁਮਾਰ ਹੈ ਅਜੇ ਕੁਮਾਰ ਮੋਰੀਆ ਚਲੋ ਠੀਕ